ਦੀਪੂ ਜਿੱਤ ਗਿਆ ਬਈ। ਸੁਨੀਲ ਆ ਵੀ ਭੱਜ ਕੇ, ਸੁਨੀਲ ਪਹਿਲਵਾਨ ਹੱਥ ਜੋੜੀ ਕਰੇਗਾ। ਕਰਾਓ ਜੀ ਕਰਾਓ, ਦੀਪੂ ਨਹੀਂ ਮੰਨਦਾ, ਕਹਿੰਦਾ ਆਰ ਪਾਰ ਲੈਣੀ ਆ ਬਈ। ਹਾਂ, ਇਹ ਰੌਸ਼ਨ ਪਹਿਲਵਾਨ ਕੋਲ ਬਹੁਤ ਲੰਮਾ ਸਮਾਂ ਮੁੰਡੇ ਨੇ ਜੋੜ ਕੀਤੇ ਆ ਜੀ। ਖਾਣੇ ਵਿੱਚ ਕਰ ਲੈ ਕੇ ਲੜੋ, ਨਹੀਂ ਤਾਂ ਮਰੀਕ ਭਰਾ ਜੀ ਕੁਸ਼ਤੀ ਦੂਜੇ ਨੂੰ, ਦੂਜਾ ਭੱਜਦਾ ਬਾਹਰ। ਇਹ ਡਿਸੀਜਨ ਲਓ ਭਲਵਾਨ ਜੀ ਨੇ ਪੁਰਾਣੇ। ਨਾਲ ਕਹਿੰਦੇ ਕਮਜ਼ੋਰ ਆ ਥੋੜਾ ਜਿਹਾ, ਭੇਸ ਬਦਲ ਕੇ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਡੇ ਹਰਨੇਕ ਭਾਜੀ ਹੋਣੀ, ਸਰਪੰਚ ਸਾਹਿਬ ਸਰਦਾਰ ਰਣਜੀਤ ਸਿੰਘ ਜੀ। ਹੋਣ ਦਰਸ਼ਨ ਤੇ ਪਾਣੀ ਪੈਰਾਂ ਦਾ ਧੋ ਕੇ ਪੀ ਛਕੋ, ਤੇ ਪਾਣੀ ਪੈਰਾਂ ਦਾ ਧੋ ਕੇ ਪੀ ਛਕੋ। ਬਹੁਤ ਵਧੀਆ ਜੀ ਵਿੱਕੀ ਪਹਿਲਵਾਨ, ਨਾਲ ਅਮਿਤ ਪਹਿਲਵਾਨ, ਜਿਹੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ ਹੈ ਜੀ। ਬਹੁਤ ਵਧੀਆ ਮੁਕਾਬਲਾ ਸਾਹਮਣੇ, ਐਨ ਜਿਹੜੇ ਬੱਲੇ ਬੱਲੇ ਹੁੰਦੀ ਪਈ ਹੈ। 2 ਮਿੰਟ ਬਾਕੀ ਆ ਭਲਵਾਨ ਜੀ।
ਗੁੱਸਾ ਹੋਣ ਡਿਆ।
ਜੈਕਾਰਾ ਲੱਖ ਦਾਤੇ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ।
ਹਾਂਜੀ ਭਾਈ, ਕੀ ਨਾਮ ਆਪਣਾ ਜੀ?
ਮੇਰਾ ਦਲਜੀਤ ਸਿੰਘ ਨਾਮ, ਦਲਜੀਤ ਵਿਰਕ।
ਅੱਜ ਤੁਹਾਡੇ ਪਿੰਡ ਛਿੰਝ ਮੇਲਾ ਕਰਾਇਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਕੰਮ ਹੋ ਰਿਹਾ।
12ਵਾਂ ਹੈ ਭਾਜੀ, 12ਵਾਂ?
ਨਹੀਂ।
ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ ਦੇ ਮੇਲੇ?
12ਵਾਂ ਛਿੰਝ ਮੇਲਾ ਆ, ਬਹੁਤ ਬਹੁਤ ਲੋਕਾਂ ਨੂੰ ਵਧਾਈ ਦਿੰਦੇ ਆ। ਲੋਕਾਂ ਦਾ ਇਹ ਮੇਲਾ ਵਾ, ਘਣੀਆਂਕੇ ਪਿੰਡ ਦਾ ਮੇਲਾ ਕੱਲਿਆਂ ਨਹੀਂ, ਸਾਰੇ ਪਿੰਡ ਦਾ ਮੇਲਾ ਵਾ। ਸਾਰੇ ਸਹਿਯੋਗ ਨਾਲ ਮੇਲਾ ਹੋ ਰਿਹਾ, ਅਸੀਂ ਬਹੁਤ ਖੁਸ਼ ਆ।
ਸਵੇਰੇ ਗੁਰਦੁਆਰਾ ਸਾਹਿਬ ਵੀ ਪ੍ਰੋਗਰਾਮ ਸੀ, ਹੁਣ ਵੀ ਜਿੱਦਾਂ ਛਿੰਝ ਮੇਲਾ ਕਰਾਇਆ ਜਾ ਰਿਹਾ, ਕਿਵੇਂ ਦੇ ਪ੍ਰਬੰਧ ਕੀਤੇ ਗਏ ਔਰ ਕਿੰਨਾ ਕੁ?
ਬਹੁਤ ਵਧੀਆ, NRI ਵੀਰਾਂ ਨੇ ਪ੍ਰਬੰਧ ਕੀਤੇ ਆ, ਸਾਡੇ ਪਿੰਡ ਦੇ ਸੇਵਾਦਾਰ ਆ, ਉਹਨਾਂ ਨੇ ਪ੍ਰਬੰਧ ਕੀਤੇ ਆ, ਬਹੁਤ ਵਧੀਆ ਏਕੇ ਨਾਲ ਕੰਮ ਚੱਲ ਰਿਹਾ, ਕੋਈ ਪਾਰਟੀ ਬਾਜ਼ੀ ਨਹੀਂ ਸਾਡੇ ਪਿੰਡ, ਵਧੀਆ ਕੰਮ ਹੋ ਰਿਹਾ ਆ। ਹਾਂਜੀ, ਹਾਂਜੀ, ਸਾਰੇ ਪਿੰਡ ਦਾ, ਮੈਂ ਪਹਿਲਾਂ ਤੋਂ ਦੱਸ ਚੁੱਕਾ, ਸਾਰੇ ਪਿੰਡ ਦਾ, ਗ੍ਰਾਮ ਪੰਚਾਇਤ ਦਾ।
ਸਰ, ਅੱਜ ਦੀ ਕੁਸ਼ਤੀ ਨੂੰ ਤੇ ਪਹਿਲੇ ਦੀ ਕੁਸ਼ਤੀ ਤੁਹਾਨੂੰ ਕੀ ਫਰਕ ਨਜ਼ਰ ਆਉਂਦਾ?
ਬਹੁਤ ਵਧੀਆ, ਅੱਗੇ ਨਾਲੋਂ ਸਾਰੇ ਭਲਵਾਨ ਸੋਧੇ ਹੋਏ ਆ, ਫਰਕ ਆ, ਬਹੁਤ ਵਧੀਆ।
ਕਿੰਨੇ ਇਨਾਮ ਵੀ ਨਹੀਂ?
ਨਹੀਂ, ਇਨਾਮ ਨਹੀਂ ਹੁੰਦੇ ਸੀ ਉਦੋਂ, ਹੈ ਹੀ ਉਦਾਂ ਦਾ ਪ੍ਰੋਗਰਾਮ ਸੀਗਾ। ਹੁਣ ਐਡਵਾਂਸ ਹੋ ਗਏ ਆ, ਹੁਣ ਵਧੀਆ ਪ੍ਰੋਗਰਾਮ ਚੱਲਣ ਡਏ ਆ, ਵਧੀਆ ਪੈਸਾ ਲੋਕਾਂ ਕੋਲ, ਵਧੀਆ ਦੇ ਰਹੇ ਆ, NRI ਵੀਰਾਂ ਦਾ ਸਹਿਯੋਗ ਆ।
ਜਿਵੇਂ ਕਿ ਸਾਡੀ ਮਾਂ ਖੇਡ ਕਬੱਡੀ ਬੜੀ ਪ੍ਰਫੁੱਲਤ ਹੋ ਰਹੀ, ਅੱਗੇ ਵਧ ਰਹੀ ਹੈ ਔਰ ਇਸੇ ਤਰ੍ਹਾਂ ਹੀ ਕੁਸ਼ਤੀ ਵੀ ਦੇਖਣ ਨੂੰ ਲੱਗ ਰਿਹਾ ਕਿ ਬਹੁਤ ਅੱਗੇ ਵਧ ਰਹੀ, ਕਿਵੇਂ ਭਵਿੱਖ ਦੇਖਦੇ ਹੋ?
ਖੇਡਾਂ ਸਾਰੀਆਂ ਹੀ ਚਾਹੀਦੀਆਂ ਵਾ, ਚਾਹੀਦੀਆਂ ਵੀ ਆ, ਹੋ ਵੀ ਰਹੀਆਂ। ਅਸੀਂ ਬਹੁਤ ਵਧੀਆ ਚਾਹੁੰਦੇ ਆ, ਵਧੀਆ ਦੇਖਦੇ ਆ, ਵਧੀਆ ਹੋ ਰਿਹਾ, ਅਸੀਂ ਖੁਸ਼ ਆ, ਇਲਾਕਾ ਖੁਸ਼ ਆ।
ਜਿਹੜੇ ਦਰਸ਼ਕ ਦੇਖਣ ਆਏ ਅੱਜ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ?
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਪ੍ਰਬੰਧਕ ਬਹੁਤ ਆ, ਗੁਰੂ ਘਰ ਦਾ ਲੰਗਰ ਚੱਲ ਰਿਹਾ ਆ, ਹਰ ਇੱਕ ਸੁਵਿਧਾ ਹੈਗੀ ਆ, ਹੈਨਾ?
ਕਿਸੇ ਗੱਲੋਂ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ ਤੁਹਾਡਾ ਕੀ ਸੰਦੇਸ਼?
ਅਸੀਂ ਤੇ ਇਹ ਕਹਾਂਗੇ, ਨਸ਼ੇ ਛੱਡੋ ਤੇ ਕੋਹੜ ਕੱਢੋ, ਹਨਾ? ਤਕੜੇ ਹੋ ਕੇ ਭਲਵਾਨਾਂ ਦਾ ਸਾਥ ਦਿਓ, ਨਾਲ ਤੁਰੋ ਤੇ ਚੰਗੇ ਕੰਮ ਕਰੋ, ਚੋਰੀਆਂ ਨੂੰ ਛੱਡੋ, ਨਸ਼ਿਆਂ ਨੂੰ ਛੱਡੋ।
ਬਹੁਤ ਬਹੁਤ ਧੰਨਵਾਦ ਸਰ।
ਹਾਂ, thank you, thank you.